ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਪਹੁੰਚੇ ਆ ਮੁੰਡਾ ਗਰੁੱਪ ਪਰ ਤੇ ਇੱਧਰ ਸਾਡੀ ਪਾਰਟੀ ਆ ਰਹੀ ਆ, ਕਿਸਾਨ ਯੂਨੀਅਨ ਦੇ ਪ੍ਰਧਾਨ। ਕਿੱਦਾਂ ਜੀ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਬਾਈ ਇਹਨੂੰ ਅੰਦਰ ਪਾ ਲਾ, ਇਹਦੇ ਡਰ ਲੱਗਦਾ।
ਨਹੀਂ, ਨਾਲ ਸੇਫਟੀ ਵਾਲੇ ਕਿਸਾਨ ਯੂਨੀਅਨ ਦੇ ਪ੍ਰਧਾਨ ਦੇ ਨਾਲ।
ਇਹਦਾ ਇਹਦਾ ਫਰਕ ਹੈਗਾ ਹੀ ਹੈ।
ਲੋ ਭਾਈ, ਪੁੱਜ ਗਏ ਹੁਣ ਨੂੰ। ਇਹ ਤਾਂ ਹੋਰ ਤਾਂ ਕਿਸੇ ਦਾ ਭਾਈ, ਆਪਣੇ ਤੋਂ ਉਹ ਖੜੇ ਐਮ ਜੀ ਟੂ ਮਾਲਾ। ਹਟਾ ਦਾ ਉਹ ਪਟਾਪਾ, ਹਟਾ ਦੇ ਪਰਦਾ, ਹਟਾ ਦੇ ਭਾਈ, ਦੇਖ ਲਈਏ ਦੂਰ ਤੇ।
ਲੈ ਬਾਈ,
ਲੈ ਭਾਈ,
ਦੇਖੋ ਭਾਈ,
ਬਸ ਜੀ ਬਸ, ਇਹ ਆ ਕਰਮ ਵਾਲਾ।
ਇਹ ਹੈ ਜੀ ਵੀਹ ਫੁੱਟਾ, ਇਹ ਹੈ ਜੀ ਵੀਹ ਫੁੱਟ। ਇਹਨੂੰ ਤਾਂ ਟਰਾਲਾ ਕਹਿ ਸਕਦੇ ਆ, ਇਹਨੂੰ ਤਾਂ ਟਰਾਲਾ ਕਹਿ ਸਕਦੇ ਆ,
ਠੀਕ ਆ। ਇਹ ਪੁੱਛਣਾ ਪੈਣਾ ਬਾਈ। ਉਹ ਜਦ ਤੱਕ ਆਪਾਂ ਟਰਾਲੀਆਂ ਪਾ ਰਹੇ ਹਾਂ, ਟਰਾਲੀ ਕਹਿੰਦੇ ਲੋਕ ਫਿਰ ਇਹਨਾਂ ਨੂੰ।
ਮੈਂ ਤਾਂ ਹੀ ਕਹਿੰਦੇ ਆ।
ਲੋਕ ਹੁਣ ਅਠਾਈ ਵਜੇ ਲੈ ਗਏ।
ਸਹੀ ਗੱਲ।
ਲੋ ਭਾਈ, ਆ ਕਾਲੇ
ਇਹਦਾ ਆਹੀ ਟਾਇਰ ਪਵਾਈ, ਟਾਇਰ ਨਹੀਂ ਬਦਲਨੇ, ਆਹੀ ਟਾਇਰ।
ਹੈ ਟਾਇਰ ਦਾ ਇਹ ਟੌਰ ਇਹਨਾਂ ਨਾਲੇ।
ਗੁੱਡੀ ਮੇਰੇ ਵਾਲੇ ਨਾਲ ਦੀ ਆ।
ਆਪ ਉਹ ਹੱਬ ਦੇਖ ਲੈ।
ਲੈ ਕਾਲੇ, ਹੋ ਜਾ
ਚੌਵੀ ਦੇ, ਬਾਈ ਚੌਵੀ ਦੇ।
ਸ਼ੁਰੂ ਤੇ ਕਾਲੇ ਸ਼ੁਰੂ ਹੋ ਜਾਓ। ਹੁਣ ਦੇਖੀ ਜਾਓ ਵੀ ਕਿਆ ਚੀਜ਼ ਰਹਿ ਗਈ ਲਾਉਣ ਤੇ। ਆ ਜਾਓ ਉਧਰ ਨੂੰ, ਮੂਹਰੇ ਤਾਂ ਹੋ ਜਾਓ।
ਤੁਹਾਨੂੰ ਲੱਗਦੀ ਹੋਈ ਤਾਂ ਯਾਰ ਦੱਸ ਦੋ ਬਸ।
ਚਲੋ ਮੂਹਰੇ ਹੋ ਜਾ, ਮੂਹਰੇ ਜਾ ਕੇ ਦੇਖ ਲਾ। ਬਾਕੀ ਮੈਂ ਵੀਡੀਓ ਦਿਖਾ ਦਿੰਦਾ ਕੋਈ ਕਈ ਬਈ ਰਹਿ ਗਈ। ਬਾਕੀ ਬਾਈ ਤੁਸੀਂ ਵੀ ਦੱਸ ਦਿਓ, ਅਸੀਂ ਤਾਂ ਦੇਖ ਹੀ ਰਹੇ ਹਾਂ। ਬਾਕੀ ਸਟਿੱਕਰ ਦਾ ਕੰਮ ਹਲੇ ਬਾਅਦ ਚ ਹੋਣਾ। ਕੋਈ ਹੋਰ ਜਿਹੜਾ ਚੀਜ਼ ਰਹਿ ਗਈ ਹੋਵੇ ਦੇਖ ਬਾਈ। ਆ ਕਾਲਾ ਸਟੈਂਡ ਨੂੰ ਕਹਿੰਦਾ, ਕਾਲੇ ਸਟੈਂਡ ਨੂੰ ਕਿਹੜਾ ਕਹਿੰਦਾ ਤੂੰ?
ਸਟੈਂਡ ਉਹ ਦੂਆ।
ਲਾਇਆ ਨਹੀਂ ਹਲੇ ਤੁਸੀਂ ਇਹ ਜੋ ਸਟੈਂਡ ਪ੍ਰੈਸ਼ਰ, ਉਹ ਬਾਅਦ ਚ ਲੱਗਣਾ ਹੈ।
ਉਹ ਨਹੀਂ ਲਾਇਆ ਹਲੇ, ਲਾਵਾਂਗੇ।
ਨਹੀਂ, ਰੰਗ ਤੋਂ ਬਾਅਦ ਲੱਗੂਗਾ ਫਿਰ।
ਹਾਂ ਜੀ, ਉਹ ਤਾਂ ਮੈਂ ਫਿੱਟੇ ਕਰ ਦਾਂਗੇ।
ਅੱਛਾ,
ਮੈਂ ਹੈਗਾ ਆਪਸ਼ਨ ਤੇਰੇ ਕੋਲ।
ਹਾਂ ਜੀ,
ਹਾਂ ਠੀਕ ਆ।
ਕਾਲੇ ਚਾਚੇ, ਆਹ ਦੇਖ ਨੀਚੇ
ਹਾਂ
ਆ ਤਾਂ ਆਈਟਮ ਬਹੁਤ ਵਧੀਆ।
ਹਾਂ, ਇਹਦਾ ਮੈਂ ਪਹਿਲਾਂ ਹੀ ਉਹ ਕਰਿਆ।
ਹੈ
ਹਾਂ, ਇਹ ਸਭ ਤੋਂ ਵਧੀਆ, ਨਾ ਕੋਈ ਕੱਢੇ ਨਾ ਬਾਤ।
ਆ, ਗਿਰੇ ਨਹੀਂ ਖਰਾਬ। ਸਾਡੇ ਵਰਗਾ ਜਦੇ ਨਹੀਂ ਤਾਂ ਟਰੈਕਟਰ ਨੂੰ ਪਾ ਲੈਂਦਾ।
ਬਾਕੀ ਆਹ ਆਹ ਕਾਲੇ ਦਾ ਵਾਸਤੇ ਬਣਾਈ ਜੀ।
ਉਹਦੇ ਇੱਕ ਉਹਦੇ ਹਾਂ, ਉਹਦੇ ਤਾਂ ਬਹੁਤ ਕੁਝ ਰੱਖ ਹੋਣਾ ਯਾਰ। ਖਾਨੇ ਘੱਟ ਆ ਯਾਰ ਇਹਦੇ ਵੀਰੇ, ਖਾਨਾ ਥੋੜਾ
ਬਸ ਇੱਕੇ ਰੱਖਣੀ, ਹੁਣ ਹੋਰ ਕਿੰਨੀਆਂ ਕੁ ਰੱਖਣੀਆਂ?
ਖਾਨੇ ਘੱਟ ਆ।
ਤੂੰ ਲੈਣਾ ਚਾਰ
ਆਉਣੀ ਨਹੀਂ ਬੋਤਲ, ਬੋਤਲ ਆਉਣੀ ਨਹੀਂ ਵਿੱਚ ਇਹਦੇ। ਠੀਕ ਆ।
ਉਹਦਾ ਇਹ ਕੰਮ ਹੈ ਓਏ, ਲੁੱਚੀ ਘੁੱਗੀ ਕੌ ਬਦਨਾਮ ਹੈ, ਉਹ ਕੰਮ ਕਰੀ ਕਹਿੰਦਾ ਇਹ ਕਾਲੇ ਦਾ ਵਾਸਤੇ ਉਹ ਤੂਲ ਨੂੰ ਦਿਖਾਉਂਦਾ ਦੇਖੀ।
ਥੱਲੇ ਹਾਂ ਲੁੱਚੀ ਗੁੱਗੀ ਕਾ ਕਾਲਾ ਕਹੋ ਮੈਂ ਬਦਨਾਮ।
ਇੱਕ ਨਾ ਸਿੱਧੀ ਕੋਲ ਦੇਖੀ ਆ ਟਾਟਾ
ਉਹਨੂੰ ਦਿਖਾਉਂਦਾ ਕਿਹਨੇ ਟਾਟਾ ਦਾ। ਹਾਂ,
ਲੈ ਬਾਈ, ਲੋਗੋ ਹੇਠਾਂ ਮਹਿੰਦਰ ਦੇ ਪੁਰਾਣੇ ਵਾਲੇ। ਠੀਕ ਆ।
ਹੈ
ਆ ਦੇਖ, ਹੁਣ ਸੈਟਿੰਗ ਭੈਣ ਭਰਾ ਨੂੰ ਕਰਨੀ ਹੈ। ਪਹਿਲਾਂ ਤਾਂ ਕਰਿਆ ਵਾ ਰੰਗ ਹੋਣ ਲੱਗਿਆ
ਪਿੱਛੇ ਵਾਲੀ, ਮੈਂ ਕਿਹਾ ਪਿੱਛੇ ਵਾਲੀ ਪਿੰਨ ਨੂੰ ਵੀ ਇਹੀ ਲਾਵੇ।
ਕਿਆ ਕਿਆ
ਹੈ।
ਨਾ ਨਾ, ਕੁਛ ਨਹੀਂ, ਆਹ ਵਿੱਚ ਲੱਗਿਆ ਨਹੀਂ ਗੱਲ।
ਹਾਂ ਹਾਂ
ਹੂੰ ਓਕੇ,
ਐ ਨਾ
ਜ਼ਿਆਦਾ ਲੋਡ
ਦੇਖ ਲਓ ਬਾਈ, ਆਪਣਾ ਕੱਲਾ ਕੱਲਾ ਚੀਜ਼ ਦੇਖ ਲਓ।
ਹਾਂ, ਰਗੜਾਈ ਵਾਲੇ ਕੰਮ ਕਰ ਹੋਰ ਰਗੜ ਦੋ। ਹਾਂ, ਦੇ ਦੋ ਵਾਰ ਕਿਲੋ ਘੰਟੇ ਦੇ ਕਰੋ। ਕਿਹੜੀ
ਇਹ ਉਹਦੇ ਰੰਗ ਕਰੇ ਹੋਏ ਪਏ ਆ, ਦੇਖ ਅਸੈਸਰੀ ਪਈ ਆ, ਦੇਖ ਲੈ।
ਆ ਆ ਤਾਰੀ ਤਾਰੀ ਕਵਰ ਜਾ ਬਾਈ,
ਜੌਂਡੀਅਰ ਵਾਲਾ ਵਾਲਾ ਜੌਂਡੀਅਰ ਲੈ ਲੈ।
ਉੱਪਰ ਨੂੰ ਚੱਕ ਦੇ ਉੱਪਰ ਨੂੰ।
ਓਪਨ ਚੱਕ ਦੇ ਮੜ ਜਾ।
ਆ ਲੈ
ਲਾ ਜੀ ਵਾਹ,
ਜੀਪਾਂ ਆ ਲੈ, ਜੌਂਡੀਅਰ ਲਾ ਲੈ।
ਜੀਪਾਂ ਜੌਂਡੀਅਰ ਨੋਵੋ ਆ, ਨੋਵੋ ਕਿਹੜਾ?
ਨੋਵੋ ਨਹੀਂ ਹੈਗਾ ਹਲੇ, ਨੋਵੋ ਬਣਾਉਣਾ ਹੈ।
ਹੂੰ ਇਹ ਤਾਂ ਕਾਲੇ ਉਹ ਆ ਨਾ, ਇਹ
ਉਹ ਪਏ ਤੇ ਬੇਲਚੇ ਕੁਲਚੇ ਬੇਲਚੇ ਇੱਧਰ ਪਏ ਇਹਦੇ ਸਾਰੇ।
ਇਹਦੇ ਥੋੜੀ ਕਿਤੇ ਹੋਰ ਦੇਣੇ। ਮੈਂ ਕਹਿੰਦਾ ਇਹ ਇਹਦਾ ਰੰਗ
ਆ ਦੇਖ, ਆ ਦੇਖ, ਆ ਦੇਖ, ਆ ਥਾਰ ਖੜੀ
ਤੁਸੀਂ ਥਾਰ ਲਵਾ ਕੇ ਇਹਨੂੰ ਥਾਰ ਦਵਾਉਂਗੇ ਫਿਰ।
ਹੈ। ਮੈਂ ਥਾਰ ਤਾਂ ਨਹੀਂ ਮੈਂ ਦਵਾਉਣ ਦਿੰਦਾ।
ਥਾਰ ਤਾਂ ਬਾਈ ਛੱਡੋ ਹੁਣ ਕੰਮ ਕਰਨਾ, ਥਾਰ ਨਹੀਂ ਸਹੀ ਹੈਗੀ ਸਾਡੇ ਵਾਸਤੇ।
ਫੇਰ ਮਿੰਟਾਂ ਕਰ ਲਵੇ, ਜੇ ਛੇ ਬੰਦੇ ਵੱਧ ਗਏ, ਪੰਜ ਹੋ ਗਏ, ਫੇਰ ਮਿੰਟਾਂ ਕਰੀ ਜਾਊਗਾ ਗੱਡੀ ਦੇ ਰਿਹਾ।
ਹਾਂ ਫੇਰ ਥਾਰ ਮੈਂ ਤਾਂ ਬਹਿਣੇ ਵੀ ਚਾਰ ਆ। ਲੋ ਭਾਈ, ਬਾਕੀ ਤੁਹਾਨੂੰ ਹੁਣ ਟਰਾਲੀ ਸਾਰੀ ਦਿਖਾਤੀ ਆਪਾਂ ਨੇ ਹਨਾ। ਆਪਣੇ ਜਿਹਨੂੰ ਕੋਈ ਲੱਗਦਾ ਹੈ ਬਈ ਵੀ ਆਹ ਚੀਜ਼ ਕਰਾਉਣੀ ਤੀ, ਸਾਨੂੰ ਕਮੈਂਟਾਂ ਮਾ ਦੱਸ ਸਕਦਾ ਬੰਦਾ ਹਨਾ। ਆਪਾਂ ਉਹ ਚੀਜ਼ 'ਤੇ ਜ਼ਰੂਰ ਗੌਰ ਕਰੂੰਗੇ ਤੁਹਾਡੇ ਪੁਆਇੰਟ ਪੜ੍ਹ ਕੇ ਹਨਾ। ਬਾਕੀ ਇੱਕ ਵਾਰ ਤੁਸੀਂ ਦੂਰ ਤੇ ਦੇਖ ਲਓ। ਬਾਕੀ ਸਾਰੇ ਆਪਣੇ ਵਿਚਾਰ ਜ਼ਰੂਰ ਦਿਓ ਇੱਕ ਵਾਰ ਵੀ ਤੁਹਾਨੂੰ ਟਰਾਲੀ ਅਤੇ ਬੰਦਿਆਂ ਦਾ ਕੰਮ ਕੁਮ ਕਿਹੋ ਜਿਹਾ ਲੱਗਿਆ। ਬਾਕੀ ਐਂਡ ਚੀਜ਼ ਤਾਂ ਹਲੇ ਆਉਣੀ ਆ, ਰੰਗ ਨੂੰ ਹੋ ਕੇ ਸਟਿੱਕਰ ਸੁੱਕਰ ਲਾ ਕੇ ਫਿਰ ਉਹ ਵਧੀਆ ਬਣੂਗੀ।
ਆ ਬਣਾਈ ਵੀ ਬਾਈ ਛੋਟੀ ਟਰਾਲੀ ਆ। ਚਾਚੇ ਬ੍ਰੇਕ ਸਿਸਟਮ ਹੋਊਗਾ ਨਾ
ਮੈਨੂੰ ਸਮਝ ਨਹੀਂ ਆਈ ਵਿਆਹ ਕਿਆ ਚੱਕਰ ਆ।
ਇਹ? ਆਹ ਏ ਵੀ ਐ ਬੰਦੇ ਨੇ ਦੋ ਨੇ ਉੱਧਰ ਤੇ ਪਾ ਲਾ ਹੱਥ ਇੱਧਰ ਤੇ ਚੱਕ ਕੇ।
ਅੱਛਾ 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 ਅੱਛਾ, ਚੱਕ ਕੇ ਇਹਦਾ ਤਾਂ ਬ੍ਰੇਕ ਲੱਗਦੀ ਹੈ।
ਨਹੀਂ ਕਰੀ ਨਹੀਂ ਹੋਣੀ।
ਇਹਦੀ ਹੈ ਨਹੀਂ, ਕਰੀ ਨਹੀਂ ਹੋਈ ਇਹ ਅੱਗੇ ਹੁੰਦੀ ਸੀ।
ਇਹ ਉਹਦੇ ਵਾਸਤੇ ਹੀ ਆ ਗੱਲਾਂ ਵੀ ਗੱਡੀ ਨੂੰ ਉਹ ਨਾ ਧੱਕੇ ਨਾ ਬਹੁਤਾ ਫਰਕ ਪੈ ਜਾਂਦਾ ਇਹਦਾ।
ਝੋਟਾ ਨਾ
ਕੰਮ ਬਹੁਤ ਵਧੀਆ ਕਰਿਆ ਹੋਇਆ ਹਨਾ। ਟਰਾਲੀ ਬਹੁਤ ਸੋਹਣੀ ਤਿਆਰ ਆ ਵੀ।
ਆ ਦੇ ਮਾਮੇ ਤੇਰੇ ਨੇ ਸ਼ੋਕਰ ਵੀ ਲਾਇਆ ਪਿਆ।
ਸ਼ੋਕਰ ਵੀ ਪੂਰਾ ਹੈਵੀ ਵਾਲਾ ਲਾਇਆ ਹੋਇਆ ਬਾਈ। ਕੰਮ ਪੂਰਾ ਤਕੜਾ। ਇੱਧਰੋਂ ਟਰਾਲਾ ਸਾਡਾ ਵੀਹ ਫੁੱਟਾ ਆ। ਬਾਹਰ ਵੀ ਖੜੀ ਆ ਚਾਚੇ, ਤਿਆਰ ਹੋਈ।
ਹਾਂ ਹਾਂ, ਇਹਨੂੰ ਜਿਹੜਾ ਉਹ ਲੱਗੂਗੇ ਰਬੜ ਇਹਦੇ ਲੱਗਣਾ।
ਰਬੜਾਂ ਨਹੀਂ ਲੱਗਦੀਆਂ ਵੀਰੇ, ਲਾਈਟਾਂ ਲੱਗਣੀਆਂ ਬਸ।
ਅੱਛਾ, ਬਸ ਆਹੀ ਲਾ ਦੇ।
ਉਰੇ ਵੀ ਲੱਗ
ਅੱਛਾ,
ਉਹ ਲੰਬਾ ਨਹੀਂ ਰੱਖਣਾ ਵੀ ਥੱਲੇ ਨੂੰ ਜਿਵੇਂ।
ਨਹੀਂ ਫਿਰ ਬਈ ਹੇਠ
ਲੰਬਾ ਦਾ ਵੀਰੇ ਮੈਂ ਫਸੀ ਜਾਂਦਾ ਥੱਲੇ।
ਹਾਂ,
ਥੋੜਾ ਹੇਠਾਂ ਨਹੀਂ ਜਾਣਾ ਇਹ।
ਨਹੀਂ ਉਰੇ
ਨਾ ਇੱਥੇ ਹੀ ਰਹਿਣਾ ਇਹ। ਉਹ ਲੱਗਣੇ ਇਹਦੇ ਪਰ ਜੇ ਤੇ ਲਾਉਣੀ ਰਾਫਟਾਂ ਲੱਗ ਜਾਣੀਆਂ
ਰਾਵਣ ਨਹੀਂ ਲੱਗਣੀ। ਥੋੜਾ ਨੀਵੇਂ ਹੋ ਸਕਦਾ ਹੋਰ।
ਤਾਂ ਦੱਬ ਕੇ ਹੋ ਜਾਣਾ।
ਆਹ ਸਾਈਡ ਨੂੰ ਕਹਿੰਦੇ ਇਹ।
ਹਾਂ।
ਇਹਦਾ ਬੈਂਡ ਪਾਇਆ ਪਿਆ,
ਟਾਇਰ ਆਉਣਾ ਨਾ ਗੁੱਡੀ ਵਾਲਾ, ਇਹਦਾ ਹਲੇ ਗੰਜਾ ਟਾਇਰ ਹੈ, ਇਹਨੇ ਭਰਮਾ ਹੋ ਜਾਣਾ।
ਇੱਥੇ ਤੱਕ ਆ ਜਾਣਾ ਟਾਇਰ ਨਾ ਬਈ।
ਨਾਲੇ ਤਾਂ ਵੀਰੇ
ਨਹੀਂ, ਆਹ ਬੈਂਡ ਜ਼ਿਆਦਾ ਥੋੜੀ ਜੀ।
ਨਾ ਨਾ ਠੀਕ ਆ, ਠੀਕ ਆ। ਡਬਲ ਟਾਇਰਾ ਪੈਣਾ, ਜ਼ਿਆਦਾ ਫਰਕ ਪੈਣਾ ਇਹਨੂੰ।
ਯਾਰ ਮੇਰੀ ਗੱਲ, ਡਬਲ ਟਾਇਰਾਂ ਕਿਤੇ ਇਹਨੂੰ ਚੱਕ ਦੂਗਾ ਯਾਰ,
ਆਹ ਚੀਜ਼ ਉਚਾਈ ਕਹਿੰਦਾ ਯਾਰ ਇਹ,
ਚਾਚਾ ਆ ਚ
ਉਚਾਈ ਕਹਿੰਦਾ ਵੀ ਉਰੇ ਤੇ ਆਹ ਚਾਹੀਦੀ ਉਰੇ।
ਮੰਨਦਾ ਨਹੀਂ ਹੈਗਾ। ਇਹ ਇੱਥੇ ਕਿ ਚਾਹੀਦਾ, ਇਹ ਇੱਥੇ ਕੁ। ਨਾਲੇ ਤਾਂ ਤੇਰੀ ਲਾਈਟਾਂ ਦਿਖਣੀਆਂ ਤੇ ਵੀ ਲਾਈਟਾਂ ਕਿਆ ਹੁਣ ਦਿਖਣੀਆਂ ਇਹਦੇ ਲੱਗਣੇ ਆ।
ਇਹਦੇ ਪਰ ਲਾਈਟ ਲਾਉਣੀ ਕਿਹਨੇ ਆ?
ਬਾਈ ਕਹਿੰਦੇ ਆ
ਉਹ ਦੁਨੀਆ ਜਿਹੜੀਆਂ ਬ- ਉਹ ਵੱਜੇ ਤੇ ਲਾਈਟ ਵੱਜੇ ਤੇ ਚਮਕੂਗੀਆਂ, ਰਿਫਲੈਕਟਰ ਲਾਈਟ ਲੱਗਣੀ ਆ,
ਫਿਰ ਇਹਦਾ ਬੈਂਡ ਬੈਂਡੇ ਆ, ਉਹਨੂੰ ਨੀਵਾਂ ਹੋ ਜਾਣਾ
ਇਹ ਬੈਂਡ ਇਹ ਬੈਂਡ ਸਿੱਧਾ ਕਰਕੇ ਇੱਥੇ ਆ ਗਿਆ ਬਸ, ਨਾਲੇ ਤਾਂ ਉਹਦਾ ਫਰਕ ਪਊਗਾ।
ਆਹ ਬੈਂਡ ਥੋੜਾ ਜਿਹਾ ਹੋਰ ਕਰਦੀ ਥੱਲੇ ਨੂੰ। ਕੋਈ ਗੱਲ ਨਹੀਂ, ਕਰਾ ਆ ਥੱਲੇ ਨੂੰ ਕਰਾ ਦੀ ਆਉਂ ਬਸ ਥੱਲੇ ਨੂੰ।
ਬੈਂਡ ਥੋੜਾ ਜ਼ਿਆਦਾ ਪਾ ਦੇ
ਜੇ ਇੱਥੇ ਇੱਕ ਬੈਂਡ ਹੋਰ ਪਾ ਦੀ ਥੱਲੇ ਨੂੰ।
ਬਾ, ਇੱਥੇ ਤੱਕ ਆ ਜਾਵੇ ਨਾ, ਉਰੇ ਤੱਕ ਬਹੁਤ ਆ।
ਲੋੜ ਹੀ ਨਹੀਂ ਯਾਰ ਬੈਂਡ ਪਾਉਣ ਦੀ, ਉਹੀ ਬੈਂਡ ਬਹੁਤ ਹੈ।
ਥੋੜਾ ਜਿਹਾ ਘਟਾ ਦੀ ਬੈਂਡ,
ਉਰੇ ਚਾਚੇ ਸਿੱਧਾ ਹੋ ਜਾਣਾ,
ਬੈਂਡ ਜ਼ਿਆਦਾ ਵੀਰ ਬਣ ਕੇ ਇੱਥੇ ਆ ਗਏ, ਇੱਥੇ ਲੋਟ ਆਉਣਾ।
ਘਟਾ ਦੀ ਬੈਂਡ, ਬੈਂਡ ਘਟਵਾ ਦੀ ਬਸ।
ਸਿੱਧਾ ਆ ਜਾਣਾ।
ਨੋਟ ਕਰ ਲਿਆ ਮਾੜਾ ਜਿਹਾ, ਹੁਣ ਕਿਤੇ ਕੰਮ ਜ਼ਿਆਦਾ ਇਹਦਾ ਬੈਂਡ ਘਟਵਾ ਦੀ ਥੋੜਾ ਜਿਹਾ।
ਪਤਾ ਨਹੀਂ ਵੀਡੀਓ ਕੋਈ ਨਹੀਂ। ਆਹ ਹੈ ਬਈ ਟਰਾਲਾ ਬਹੁਤ ਸੋਹਣਾ ਤਿਆਰ ਹੋਇਆ ਪਿਆ, ਵੀਹ ਫੁੱਟਾ ਲੰਬਾਈ ਦੇਖੋ ਕਿੰਨੀ ਜ਼ਿਆਦਾ।
ਰਾਤੀ ਮੈਂ ਕਹਿੰਦਾ ਸਾਲੀ ਬਾਰਾਂ ਹੋਣਗੇ, ਦਸ ਵਾਲੀ ਕਿੱਥੇ ਆ?
ਬਾਕੀ ਦੂਆ ਵੀ ਟਰੈਕਟਰ ਦੇਖ ਕੇ ਆਉਣੇ ਨਾ। ਟਰਾਲਾ
ਲੱਗ ਗਏ ਕਿੱਥੇ
ਉਹ ਆ ਲੱਗੇ ਉਸ ਟਾਈਮ ਪਿੱਛੇ
ਹੱਬ ਹੁੱਬ ਬਹੁਤ ਹੈਵੀ ਪਾਈ ਪਈ ਆ।
ਪਤਾ ਕਿਆ ਕਰਨਾ?
ਆਹ ਦੇਖੋ ਬਈ ਕਿੰਨੇ ਸੋਹਣੇ ਕੰਮ ਕਰੇ ਹੋਏ ਤਿੰਨੇ ਚਰਨੇ ਤੁਰਨੇ ਤੇ। ਆਹ ਵੀ ਚਾਚੇ ਬਹੁਤ ਚੜਾਈ ਆ ਨਾ ਇਹਦੀ,
ਉਹਦਾ ਬੈੱਡ ਦੇਖ ਲੈ ਜਾ ਓਏ ਇੱਕ ਵਾਰ।
ਪੂਰੀ
ਬਹੁਤ ਹੈਵੀ ਆ।
ਹੂੰ ਬੈੱਡ ਦੇਖ ਲੈ ਜਾ। ਲੇਜ਼ਰ ਕਟਿੰਗ ਆ ਸਾਰੀ ਟਰਾਲੇ ਦੀ।
ਪੂਰੇ
ਉਰੇ ਉਹ ਲੱਗਣਾ
ਉੱਪਰ ਕਵਰ ਲੱਗਣਾ ਇਹਦੇ,
ਪੌੜੀ
ਕਵਰ ਵੀ
ਇਹਦੇ ਉੱਪਰ ਕਵਰ ਆਊ।
ਕਵਰ ਲੱਗਣਾ, ਉਹਦੇ ਵਾਲਾ ਜੈਕ ਵਾਲਾ ਨਹੀਂ ਲੱਗਣਾ ਜਿਹੜਾ ਥੱਲੇ, ਉਹਦੇ ਪੈਪਾਂ ਨਹੀਂ ਆਉਣੀ ਉਰੇ, ਫਿਰ ਇਹ ਸਾਰਾ ਹੀ ਢੱਕ ਹੋ ਜਾਣਾ ਉਰੇ ਤੇ ਕਵਰ ਪੈ ਕੇ।
ਪੌੜੀ ਗੋਲ ਆ ਇਹਨੂੰ, ਉਹ ਥੱਲੇ ਲੱਗਣਾ ਪਹਿਲਾਂ।
ਐਡੀ ਪੱਕੀ ਮੋਟੀ ਸਾਰਾ ਦਾ ਸਾਰਾ ਹੀ ਹੈਵੀ ਲੱਗਿਆ ਹੋਇਆ।
ਹੈਂ ਲੋਹੇ 'ਚ ਕੋਈ ਕਮੀ ਨਹੀਂ ਛੱਡੀ ਉਹਨਾਂ ਨੇ। ਆ ਦੇਖੋ
ਇੱਥੇ ਕੋ ਪੈਣਾ
ਇਹਦਾ ਉਂਗਲੀ ਪੈਣ ਨੂੰ ਹੀ।
ਚੱਕਣ ਨੂੰ।
ਬੈੱਡ ਕਿੱਥੇ ਆ? ਅੱਛਾ ਉਹ ਮੁਰੇ ਪਿਆ,
ਆ ਮੂਹਰੇ ਵਾਲਾ ਏ। ਆ ਜਾਲੀ,
ਮਾਲ ਫਾਰਮ ਪਿਆ ਜੀ।
ਆ ਜਾਲੀ ਫਰੇਮ ਵਾਲੀ ਆ।
ਅੱਛਾ ਇਹ ਅੱਛਾ ਵੀ ਵੀ ਸਾਰੀ ਸਣੇ ਜਾਲੀ ਉੱਤਰ ਜੇ ਕਰਨੀ ਹੈ ਨਾ, ਇਹ ਕੰਮ ਲੋਟ ਆ ਵੀਰ।
ਸਾਰੇ ਜਗਾੜੇ ਸਰੀ ਕੰਮ।
ਆ ਬੈ ਪਾ ਕੇ ਬੈਠੋ।
ਹੂੰ ਚੱਲ ਫਿਰ
ਇੱਕ ਸੈਂਟਰ ਵਾਲਾ ਹੈ।
ਹਾਂ, ਸੈਂਟਰ ਫਰੰਟ ਬੈਕ।
ਤਿੰਨ ਪੈਣੇ
ਗੱਬੇ ਦੂਏ ਲੋੜ ਪੈ ਜਾਣੀ ਸੀ ਆਪਾਂ ਨੇ।
ਹਾਂ, ਇਹ ਉਹ
ਲੰਬੀ,
ਗੱਬੇ ਹੀ ਪੈਣੇ।
ਨਾ, ਗੱਬੇ ਵੀ ਪੈਣਗੇ, ਉਹ ਸਿੱਧੇ ਪੈਣਗੇ।
ਦੇਖਦਾ ਬਈ ਇੱਧਰ ਪੈ ਜਾਂਦਾ।
ਉਹ ਸਿੱਧਾ ਪੈ ਜਾਣਾ ਉਹ ਉਹਦੇ ਵਿੱਚ ਨੂੰ।
ਆ ਪੌੜੀ ਬਿੱਡ ਵਾਲੀ ਆ ਗਈ ਦੂਈ ਸਾਈਡ ਨਾ।
ਹਾਂ ਜੀ।
ਬਸ ਠੀਕ ਹੈ, ਮਿੰਟ ਦਾ ਕੰਮ।
ਠੀਕ ਹੈ, ਕੰਮ ਸਿਰਾ ਲਾਇਆ ਪਿਆ ਬਾਈਆਂ ਨੇ, ਸਫਾਈ ਬਹੁਤ ਆ ਕੰਮ 'ਚ ਯਾਰ,
ਆਹ ਸੈਟਿੰਗ ਆ ਵੀ ਉਹ ਵਰਿੰਦਰ ਦਾ ਲਿਖਿਆ ਹੋਇਆ। ਇਹਦਾ ਜਿੱਦਣ ਫਿੱਟ ਹੋਣਾ ਪੂਰਾ ਉਦਣ ਦੇਖੀ ਜਾਏਗਾ ਇਹਦਾ।
ਉੱਦਣ ਪਤਾ ਲੱਗਣਾ। ਬਾਕੀ ਆ ਖੜਾ ਟਰਾਲਾ।
ਤਾਂ ਹਲੇ ਰਹਿੰਦਾ ਕੰਮ ਬਹੁਤ, ਸ਼ੈਨਰ ਸ਼ੂਨਰ ਜੇ ਵੱਜਣੇ ਆ।
ਆਹੋ ਆਪਣੇ ਨੂੰ ਉੱਪਰ ਮੈਂ ਆਹ ਕਿਆ ਕਹਿੰਦੇ ਬੈੱਡ ਕਿਹੜੇ ਬਲੈਕ ਆ
ਸਾਰੀ ਮੈਟ ਕਲਰ।
ਨਾ? ਬਲੈਕ ਆ।
ਅੱਜ ਛੁੱਟੀ ਆ ਵੀਰ?
ਰੋਟੀ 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 ਹਾਂ, ਹਣ ਹੁਣ ਬਣਾ ਕੇ ਬਾਈਆਂ ਨੇ।
ਹੈ? ਅੱਛਾ, ਬ੍ਰੇਕ ਤੇ ਮੈਂ ਹੋਇਆ, ਮੈਂ ਟਾਈਮ ਦੇਖ ਨਹੀਂ ਰਿਹਾ।
ਇੱਧਰ ਬਾਈ ਚੱਲ ਰਹੇ ਬਾਕੀ ਕੰਮ। ਇਹ ਵੀ ਮੈਨੂੰ ਲੱਗਦੀ ਵੀਹ ਫੁੱਟਾ, ਉਹ ਡਬਲ ਧੁਰਿਆ ਆ ਗਿਆ। ਉੱਧਰ ਵੀ ਆਪਾਂ ਗੇੜਾ ਮਾਰ ਕੇ ਆਉਂਦੇ ਤੇ ਨਾਲ ਦੀ ਨਾਲ ਧਰੀ ਜਾਂਦੇ ਟਰਾਲੇ। ਆਪਣੇ ਵਾਲਾ ਹੁਣ ਰੰਗ ਕੋਲ ਪਹੁੰਚ ਗਿਆ ਉੱਧਰ। ਆਹ ਡਬਲ ਧੁਰਾ ਆ ਗਿਆ ਜੀ, ਇਹ ਡਬਲ ਧੁਰਾ ਆ ਗਿਆ। ਹਜੇ ਕੰਮ ਚੱਲ ਰਿਹਾ। ਆਹ ਆ ਗਿਆ ਜੀ ਫੁੱਫੜਨਾਂ ਵਾਲਾ, ਇਹ ਵੀ ਤਿਆਰ ਹੋ ਗਿਆ ਵੈਸੇ ਟੋਟਲੀ। ਬਾਕੀ ਟੂਲ ਟਾਲ ਰਹਿ ਗਿਆ, ਇੱਕ ਦੋ ਚੀਜ਼ਾਂ ਹੋਰ ਰਹਿ ਗਈਆਂ ਇਹਦੀਆਂ, ਬਾਕੀ ਐਨ ਓਕੇ ਹੈ ਵੀ ਪੂਰਾ। ਫਿਰ ਜਾਣਾ ਇਹਨੇ ਉੱਧਰ।
ਘਰ ਨਹੀਂ ਵੜੂੰਗੇ ਫਿਰ, ਉੱਧਰ ਹੀ ਲੰਘ ਜਾਊਂਗਾ।
ਲਓ ਜੀ ਬਾਈ ਜੰਗਲੀ
ਲੱਗੇ ਸੂਰ ਦੇਖ ਲੈ।
ਹਟਦਾ ਆ ਦੇਖੋ ਬਾਈ, ਕਹਿੰਦੇ ਬੀੜ ਦੇਖਣੀ ਆ।
ਆ ਪੁੱਜ ਪੁੱਜ।
ਇਹ ਕਿਹੜੀ ਆ? ਘਰਸੋਂ ਵਾਲੀ ਆ ਇਹ। ਆ ਦੇਖੋ ਜੰਗਲੀ ਸੂਰ ਆ ਕਿਵੇਂ ਆ ਰਿਹਾ, ਕਿਆ ਲੈਣਾ ਆ, ਉਹ ਨਾ ਹੁੱਡ ਮਾਰੇ ਗੱਡੀ ਨਾਲ।
ਵੀੜ ਭਾਰਤ
ਨਹੀਂ ਮਾਰਦਾ।
ਹਾਂ, ਦੇਖੋ ਕਿੰਨੇ ਬੱਚੇ ਐ।
ਉਹ ਡਰਦੇ ਪਿਆ
ਡਰਦੇ ਨਹੀਂ ਤੇਰੇ ਜਮਾਂ ਵੀ।
ਇਹ ਬੇਫਿਕਰੇ ਆ ਬਾਈ।
ਚੱਲ ਬਈ ਚੱਲ, ਉਹ ਦੇਖ ਕਿੰਨਾ ਝੁੰਡ ਫਿਰਦਾ ਸੂਰਾਂ ਦਾ।
ਖੜਦਾ ਫਿਰ ਹੁਣ ਆਉਣ ਦੇ ਹੁਣ ਇੱਧਰ ਨੂੰ।
ਉਹ ਦੇਖ ਲੱਤ ਟੁੱਟੀ ਵਿਚਾਰੇ ਦੀ।
ਕਿਹੜੀ ਦੀ?
ਨਾ ਖੜੇ ਇਕੜਾ ਬਣਾ।
ਆ ਦੇਖੋ ਹੈ ਆ
ਜੰਗਲੀ ਸੂਰ ਭਾਈ।
ਆ ਦੇਖੋ ਹੁਣ ਤਾਂ ਮੁਰੇ ਹੀ ਆ ਗਏ ਜਿੱਥੇ ਤੁਸੀਂ ਕਹਿੰਦੇ ਤੇ।
ਪਹਿਲਾਂ ਆਪਣੇ ਬੜੇ ਤੇ ਆਪਾਂ ਹੈ ਨਹੀਂ, ਆਪਾਂ ਇਹ ਡਰਦੇ ਹੀ ਨਹੀਂ ਯਾਰ।
ਬਾਕੀ ਨਹੀਂ ਡਰਦੇ।
ਹੈ।
ਹਾਂ ਸਾਹਿਬ ਜੋ ਡਰਦੇ ਨਹੀਂ ਸਾਲੇ।